ਤੁਸੀਂ ਪੁੱਛਿਆ ਕਿ ਅ, ਕਰਨਾ ਕੀ ਸੀ? ਅਸੀਂ ਅੰਦਰ ਜਾਣਾ ਚਾਹੁੰਦੇ ਸੀ ਜਿੱਥੇ ਪਾਠ ਹੋ ਰਿਹਾ ਸੀ। ਅਸੀਂ ਖੁਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਉਥੇ ਭੋਗ ਪਾ ਕੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅਰਦਾਸ ਕਰਨਾ ਚਾਹੁੰਦੇ ਸੀ ਜਿਹੜੇ ਸੂਬੇ ਸਰਹੰਦ ਨੇ ਸ਼ਹੀਦ ਕੀਤੇ ਸੀ। ਇਹ ਅਰਦਾਸ ਸੂਬੇ ਸਰਹੰਦ ਉਸ ਬੁੱਚੜ ਅਫਸਰ ਦੇ ਨਿਮਿਤ ਨਹੀਂ ਹੋਣੀ ਸੀ। ਇਹ ਅਰਦਾਸ ਹੋਣੀ ਸੀ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਪੁਰਸ਼ਾਂ ਦੇ ਨਿਮਿਤ, ਜਿਨ੍ਹਾਂ ਨੂੰ ਭਾਈ ਮਤੀ ਦਾਸ ਜੀ ਵਾਂਗ ਦੋ ਫਾੜ ਕਰਕੇ ਜਿਹੜਾ ਸ਼ਹੀਦ ਆ ਉਹ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਸੀ ਕਿ ਇਹ ਅਰਦਾਸ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਹੋਵੇ, ਜਿਵੇਂ ਪੁਰਾਤਨ ਸਮੇਂ ਦੇ ਵਿੱਚ ਭਾਈ ਦਿਆਲਾ ਜੀ ਨੂੰ ਅ, ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਉਸੇ ਤਰ੍ਹਾਂ ਹੀ ਭਾਈ ਗੁਰਦੇਵ ਸਿੰਘ ਦੇਬੂ ਨੇ ਇਹ ਇਸੇ ਦੁਸ਼ਟ ਪੁਲਿਸ ਅਫਸਰਾਂ ਦੀ ਜਿਹੜੀ ਜੋੜੀ ਨੇ, ਚੌਂਕੜੀ ਨੇ, ਦੁਸ਼ਟ ਚੌਂਕੜੀ ਨੇ ਜਿਹੜਾ ਸ਼ਹੀਦ ਆ ਉਹ ਕੀਤਾ। ਅਸੀਂ ਪੁਰਾਤਨ ਇਤਿਹਾਸ ਪੜ੍ਹਦੇ ਹਾਂ, ਭਾਈ ਮਨੀ ਸਿੰਘ ਜੀ ਦੇ ਮੁਗਲ ਹਾਕਮਾਂ ਨੇ ਬੰਦ-ਬੰਦ ਕੱਟੇ, ਤੇ ਇਸੇ ਹੀ ਸੂਬੇ ਸਰਹੰਦ ਨੇ, ਅਜੀਤ ਸੰਧੂ ਵਰਗਿਆਂ ਨੇ, ਸਵਰਨ ਘੋਟਨੇ ਵਰਗਿਆਂ ਨੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਟੋਟੇ-ਟੋਟੇ ਕਰਕੇ ਸ਼ਹੀਦ ਕੀਤਾ। ਉਹਨਾਂ ਦੀ ਅੱਖ ਦੇ ਵਿੱਚ ਜਿਹੜੀ ਆ ਉਹ ਗੋਲੀ ਮਾਰ ਦਿੱਤੀ ਗਈ, ਉਹਨਾਂ ਦੀ ਜਿਹੜੀ ਲੱਤ ਆ ਉਹ ਲਮਕਾ ਦਿੱਤੀ ਗਈ। ਤੇ ਤੁਸੀਂ ਦੇਖੋ ਕਿ ਜਦੋਂ ਅਸੀਂ ਹੋਰ ਪੁਰਾਤਨ ਇਤਿਹਾਸ ਪੜ੍ਹਦੇ ਹਾਂ, ਭਾਈ ਤਾਰੂ ਸਿੰਘ ਜੀ ਦੀ ਖੋਪੜੀ ਉਤਾਰ ਦਿੱਤੀ ਗਈ, ਤੇ ਭਾਈ ਅਨੋਖ ਸਿੰਘ ਬੱਬਰ ਦੇ ਨਾਲ ਵੀ ਇਹਨਾਂ ਦੁਸ਼ਟ ਪੁਲਿਸ ਅਫਸਰਾਂ ਨੇ ਉਹੀ ਕੁਝ ਜਿਹੜਾ ਆ ਉਹ ਕੀਤਾ।